ਐਕਟਰਸ ਤਾਨੀਆ ਦੇ ਪਿਤਾ ਵਾਂਗ ਇੱਕ ਹੋਰ ਡਾਕਟਰ ਨੂੰ ਨਿਸ਼ਾਨਾ ਬਣਾਇਆ ਗਿਆ ਏ। ਬਦਮਾਸ਼ ਨੇ ਜਿਹੜੇ ਉਹ ਦਵਾਈ ਲੈਣ ਦਾ ਬਹਾਨਾ ਬਣਾ ਕੇ ਹਸਪਤਾਲ ਦੇ ਵਿੱਚ ਆਉਂਦੇ ਨੇ ਅਤੇ ਮੌਕਾ ਦੇਖਦੇ ਹੀ ਤਾਬੜਤੋੜ ਗੋਲੀਆਂ ਉਹਨਾਂ ਦੇ ਵੱਲੋਂ ਚਲਾ ਦਿੱਤੀਆਂ ਜਾਂਦੀਆਂ ਨੇ। ਤਾਂ ਅਜਨਾਲਾ ਦੇ ਪਿੰਡ ਸੁਧਾਰ ਦੇ ਵਿੱਚ ਭੰਗੂ ਹਸਪਤਾਲ ਦੇ ਵਿੱਚ ਵੜ ਕੇ ਬਦਮਾਸ਼ਾਂ ਦੇ ਵੱਲੋਂ ਡਾਕਟਰ ਉੱਤੇ ਹਮਲਾ ਕੀਤਾ ਗਿਆ ਏ। ਸਰੇਆਮ ਦਿਨ ਦਿਹਾੜੇ ਗੋਲੀਆਂ ਡਾਕਟਰ ਤੇ ਚਲਾਈਆਂ ਗਈਆਂ ਨੇ, ਜਿਸ ਦੌਰਾਨ ਤਿੰਨ ਗੋਲੀਆਂ ਡਾਕਟਰ ਨੂੰ ਲੱਗੀਆਂ ਨੇ ਅਤੇ ਡਾਕਟਰ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਗਿਆ ਏ। ਪੰਜ ਫਾਇਰ ਬਦਮਾਸ਼ਾਂ ਦੇ ਵੱਲੋਂ ਕੀਤੇ ਗਏ ਸੀ। ਤਾਂ ਜਾਣਕਾਰੀ ਮੁਤਾਬਕ ਭੰਗੂ ਹਸਪਤਾਲ ਦੇ ਡਾਕਟਰ ਨੂੰ ਲਗਾਤਾਰ ਫਿਰੌਤੀਆਂ ਨੇ ਜਿਹੜੀਆਂ ਉਹ ਆ ਰਹੀਆਂ ਸੀ। ਪਹਿਲਾਂ ਵੀ ਉਹਨਾਂ ਦੇ ਹਸਪਤਾਲ ਦੇ ਬਾਹਰ ਗੋਲੀ ਆ ਜਿਹੜੀ ਉਹ ਚਲਾਈ ਗਈ ਸੀ ਅਤੇ ਸੁਰੱਖਿਆ ਕਰਮੀ ਆ ਜਿਹੜਾ ਉਹ ਵੀ ਇਸ ਡਾਕਟਰ ਨੂੰ ਮੁਹੱਈਆ ਕਰਵਾਇਆ ਗਿਆ ਸੀ। ਕੁਝ ਦਿਨ ਤੋਂ ਧਮਕੀਆਂ ਦੇ ਲਈ ਫੋਨ ਨੇ ਜਿਹੜੇ ਉਹ ਆ ਰਹੇ ਸਨ ਅਤੇ ਫਿਰ ਤਿੰਨ ਬਦਮਾਸ਼ ਆਉਂਦੇ ਨੇ, ਇੱਕ ਬਦਮਾਸ਼ ਬਾਹਰ ਖੜਦਾ ਏ, ਦੋ ਬਦਮਾਸ਼ ਅੰਦਰ ਜਾਂਦੇ ਨੇ ਅਤੇ ਇਸ ਘਟਨਾ ਨੂੰ ਅੰਜਾਮ ਦਿੱਤਾ ਜਾਂਦਾ ਏ। ਪੂਰੀ ਘਟਨਾ CCTV ਕੈਮਰਿਆਂ ਦੇ ਵਿੱਚ ਵੀ ਕੈਦ ਹੋ ਗਈ ਹੈ। ਤਾਂ ਜ਼ਖਮੀ ਡਾਕਟਰ ਨੂੰ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ ਹੈ। ਤਾਂ ਗੱਲਬਾਤ ਕਰਦੇ ਹੋਏ ਥਾਣਾ ਰਾਮਦਾਸ ਦੇ ਮੁਖੀ ਆਗਿਆਪਾਲ ਸਿੰਘ ਨੇ ਦੱਸਿਆ ਕਿ ਦਵਾਈ ਲੈਣ ਬਹਾਨੇ ਨੌਜਵਾਨ ਨੇ ਜਿਹੜੇ ਉਹ ਡਾਕਟਰ ਤੇ ਗੋਲੀਆਂ ਚਲਾ ਕੇ ਫਰਾਰ ਹੋ ਗਏ ਨੇ। ਮਾਮਲੇ ਦੀ ਤਫਤੀਸ਼ ਕੀਤੀ ਜਾ ਰਹੀ ਹੈ। ਤਾਂ ਉਹਨਾਂ ਵੱਲੋਂ ਪਹਿਲਾਂ ਵੀ ਚਾਰ ਵਿਅਕਤੀਆਂ ਨੂੰ ਇਸ ਮਾਮਲੇ ਦੇ ਵਿੱਚ ਕਾਬੂ ਕੀਤਾ ਗਿਆ ਹੈ। ਤਾਂ ਹੁਣ ਦੇਖਣਾ ਹੋਵੇਗਾ ਕਿ ਅੱਗੇ ਇਸ ਮਾਮਲੇ ਵਿੱਚ ਕੀ ਕਾਰਵਾਈ ਹੁੰਦੀ ਹੈ। ਲੇਕਿਨ ਇਸ ਤਰ੍ਹਾਂ ਪੰਜਾਬ ਦੇ ਵਿੱਚ ਵੱਧ ਰਹੀਆਂ ਵਾਰਦਾਤਾਂ ਨੇ ਵਾਕਈ ਚਿੰਤਾ ਹੈ ਜਿਹੜੀ ਉਹ ਵਧਾ ਦਿੱਤੀ ਹੈ। ਇੱਕ ਪਾਸੇ ਲੋਕ ਇਮਾਨਦਾਰੀ ਦੇ ਨਾਲ ਆਪਣਾ ਕੰਮ ਕਰਦੇ ਨੇ, ਆਪਣਾ ਕਾਰੋਬਾਰ ਵਧੀਆ ਚਲਾਉਂਦੇ ਨੇ ਅਤੇ ਫਿਰ ਬਦਮਾਸ਼ਾਂ ਦੀ, ਗੈਂਗਸਟਰਾਂ ਦੀ ਉਹਨਾਂ ਉੱਤੇ ਨਜ਼ਰ ਪੈ ਜਾਂਦੀ ਹੈ, ਫਿਰੌਤੀ ਮੰਗੀ ਜਾਂਦੀ ਹੈ। ਅਗਰ ਫਿਰੌਤੀ ਨਹੀਂ ਦਿੱਤੀ ਜਾਂਦੀ ਤਾਂ ਕੋਈ ਨਾ ਕੋਈ ਜਾਨੀ ਨੁਕਸਾਨ ਆ ਜਿਹੜਾ ਉਹ ਉਹਨਾਂ ਦਾ ਕਰ ਦਿੱਤਾ ਜਾਂਦਾ ਹੈ। ਤਾਂ ਦੇਖਣਾ ਹੋਵੇਗਾ ਕਿ ਇਸ ਮਾਮਲੇ ਵਿੱਚ ਕਦੋਂ ਤੱਕ ਦੋਸ਼ੀ ਨੇ ਜਿਹੜੇ ਉਹ ਕਾਬੂ ਕੀਤੇ ਜਾਂਦੇ ਨੇ। ਤਾਂ ਪੂਰੇ ਮਾਮਲੇ ਬਾਰੇ ਕੀ ਕੁਝ ਕਹਿਣਾ ਹੈ ਡਾਕਟਰ ਦੇ ਕਰੀਬੀਆਂ, ਡਾਕਟਰ ਦੀ ਮਾਤਾ ਅਤੇ ਪੁਲਿਸ ਅਧਿਕਾਰੀਆਂ ਦਾ, ਆਓ ਦੇਖਦੇ ਹਾਂ।
ਮੇਰਾ ਨਾਮ ਜਗਜੀਤ ਸਿੰਘ।
ਹਾਂ, ਕੀ ਹੋਇਆ, ਕੀ ਵੇਖਿਆ ਤੁਹਾਨੂੰ?
ਅਸੀਂ ਮੈਡੀਸਿਨ ਦੇ ਰਹੇ ਸਾਂ ਤੇ ਉਧਰੋਂ ਦੋ ਵਿਅਕਤੀ ਆਏ ਤੇ ਉਹਨਾਂ ਗੋਲੀ ਚਲਾ ਦਿੱਤੀ।
ਹੂੰ ਹੂੰ ਅੱਛਾ, ਕਿੱਥੇ ਕਿੱਥੇ ਵੱਜੀ ਫਿਰ ਗੋਲੀ?
ਉਹ ਡਾਕਟਰ ਸਾਹਿਬ ਦੇ ਬਾਂਹ ਦੇ ਵੱਜੀ ਜੇ, ਇੱਕ ਪੇਟ ਤੇ।
ਅੱਛਾ।
ਹਾਂਜੀ, ਉਹਨਾਂ ਪੰਜ ਫਾਇਰ ਕੀਤੇ, ਦੋ ਉਹਨਾਂ ਦੇ ਮਿਸ ਹੋਏ।
ਅੱਛਾ। ਪਹਿਲਾਂ ਵੀ ਇਹਨਾਂ ਥ੍ਰੈਟ ਥਰੁੱਟ ਆਈਆਂ ਹੈਗੀਆਂ?
ਹਾਂਜੀ, ਸੱਟ ਹਾਂਜੀ।
ਅੱਛਾ, ਪਹਿਲਾਂ ਵੀ ਗੋਲੀ ਗਾਲੀ ਚੱਲੀ?
ਹਾਂਜੀ, ਬਾਹਰ ਚੱਲੀ ਗੋਲੀ ਬਾਹਰ।
ਅੱਛਾ, ਇਹਨਾਂ ਪੁਲਿਸ ਕੰਪਲੇਂਟ ਕੀਤੀ ਹੈ?
ਹਾਂਜੀ, ਪੁਲਿਸ ਨੂੰ ਦੇਣਾ ਹੈ।
ਕਾਰਵਾਈ ਹੋਈ ਕੋਈ?
ਕਾਰਵਾਈ ਹਾਂਜੀ ਹੁੰਦੀ ਰਹੀ ਕਾਰਵਾਈ ਤੇ।
ਹੂੰ, ਕੀ ਹੁੰਦਾ?
ਉਹ ਥਾਣੇ ਵਾਲੇ
ਮੁਲਾਜ਼ਮਾਂ ਦਾ ਆਂਦੇ ਆਂਦੇ ਰਹੇ ਮੌਕਾ ਵੇਖਣ।
ਅੱਛਾ, ਹੁਣ ਆਈ ਪੁਲਿਸ? ਹੁਣ ਆਈ?
ਆਈ, ਹੁਣ ਵੀ ਆਈ।
ਇਹ ਪੁਲਿਸ।
ਹਾਂਜੀ ਭਾਈ, ਕੀ ਨਾਮ ਆਪਣਾ?
ਮੇਰਾ ਨਾਮ ਸਾਬੀ ਜੀ।
ਹਾਂ ਸਰ, ਕੀ ਹੋਇਆ?
ਭਾਈ, ਅਸੀਂ ਤਾਂ ਇੱਥੇ ਕੰਮ ਕਰਦੇ ਪਏ ਸੀ, ਮੈਂ ਤਾਂ ਲੈਬ ਦਾ ਕੰਮ ਕਰਦਾ ਸੀ ਤੇ ਉਹ ਦੋ ਤਿੰਨ ਜਾਣੇ ਆਏ ਪਹਿਲੋਂ ਵੀ, ਅੰਦਰ ਸਾਰਾ ਕੁਝ ਵੇਖ ਕੇ ਗਏ ਨੇ ਮੌਕੇ ਦੇ ਅੰਦਰ, ਤੇ ਡਾਕਟਰ ਸਾਹਿਬ ਨੂੰ ਲੱਭਦੇ ਪਏ ਸੀ। ਮੁੜ ਕੇ ਅਚਾਨਕ ਡਾਕਟਰ ਸਾਹਿਬ ਆ ਗਏ ਅੰਦਰ ਮੈਡੀਕਲ ਸਟੋਰ ਤੇ, ਤੇ ਉਧਰੋਂ ਉਹਨਾਂ ਵੀ ਫਿਰ ਰਿਵਾਲਵਰ ਕੱਢ ਕੇ ਤੇ ਗੋਲੀਆਂ ਚਲਾਤੀਆਂ। ਹਾਂਜੀ।
ਕਿੰਨੇ ਜਾਣੇ ਸੀ?
ਤਿੰਨ ਜਾਣੇ ਸੀ, ਇੱਕ ਬਾਹਰ ਸੀ।
ਅੱਛਾ, ਦੋ ਜਣੇ ਅੰਦਰ ਆਏ?
ਦੋ ਜਾਣੇ ਅੰਦਰ ਆਏ। ਹਾਂਜੀ।
ਕਿੱਥੇ ਕਿੱਥੇ ਲੱਗੀ ਗੋਲੀ?
ਬਾਂਹ ਤੇ ਲੱਗੀਆਂ ਜੇ, ਇੱਕ ਪੇਟ 'ਚ ਲੱਗੀ ਜੇ।
ਕੀ ਹਾਲਤ ਕੋਈ ਨਰਸਾਂ ਦੀ?
ਠੀਕ ਨੇ ਹੁਣ ਤਾਂ।
ਉਹਦੀ ਸੀਸੀਟੀਵੀ ਫੁਟੇਜ ਆਏਗੀ?
ਹਾਂਜੀ, ਹੈਗੀ।
ਦਿਖਾਓਗੇ?
ਉਤੋਂ ਤੇ ਚੱਲਿਆ ਸੀ ਭੋਗ ਵਾਲੇ ਘਰ।
ਅੱਛਾ ਜੀ।
ਪਤਾ ਨਹੀਂ ਮਗਰੋਂ ਹੀ ਮੁੰਡੇ ਆਏ ਨੇ ਦੋ ਤਿੰਨ ਜਾਣੇ, ਤੇ ਉਹ ਪਹਿਲਾਂ ਦਵਾਈ ਮੰਗਦੇ ਆ, ਦਵਾਈ ਲੈ ਕੇ ਤੇ ਮੁੜ ਕੇ ਉਹਨਾਂ ਨੇ ਗੋਲੀਆਂ ਮਾਰਤੀਆਂ। ਅਸੀਂ ਤੇ ਘਰ ਹਾਂ।
ਉਹਨੇ ਪੈਸੇ ਪੂਸੇ ਮੰਗੇ ਸੀ ਪਹਿਲਾਂ ਤੁਹਾਡੇ ਕੋਲ?
ਨਹੀਂ ਪੁੱਤ।
ਨਹੀਂ, ਕਹਿੰਦੇ ਨੇ ਪੈਸੇ ਮੰਗਦੇ, ਫਰੌਤੀ ਹੁੰਦੀ ਸੀ, ਫਰੌਤੀ ਦੀ ਕਾਲ ਆਉਂਦੀ ਸੀ, ਫੋਨ ਆਉਂਦਾ ਸੀ ਤੁਹਾਨੂੰ ਵੀ ਪੈਸੇ ਦਿਓ, ਹੈ ਜੀ?
ਆਹੋ, ਉਹ ਤੇ ਪਹਿਲਾਂ ਆਉਂਦੇ ਸੀ ਤੇ ਮੁੜ ਕੇ ਤੇ ਕੋਈ ਗੱਲ ਨਹੀਂ, ਹੁਣ ਤੇ ਠੰਡ ਠੰਡੌਲਾ ਹੋ ਗਿਆ ਹੈ।
ਕਿੰਨੇ ਪੈਸੇ ਮੰਗੇ? ਕਿੰਨੇ ਪੈਸੇ ਮੰਗੇ ਸੀ?
ਪਤਾ ਨਹੀਂ, 50 ਖਰੇ ਕਿੰਨਾ ਮੰਗਦੇ।
ਅੱਛਾ ਜੀ। ਗੋਲੀ ਵੀ ਚੱਲੀ ਸੀ ਨਾ ਘਰ ਦੇ ਬਾਹਰ?
ਹਾਂਜੀ, ਚੱਲੀ, ਅੱਗੇ ਵੀ ਚਲਾਈ। ਹਾਂਜੀ।
ਗੋਲੀ ਵੀ ਚੱਲੀ ਸੀ?
ਹਾਂਜੀ।
ਉਦੋਂ ਪੁਲਿਸ ਆਈ ਸੀ?
ਹਾਂਜੀ, ਆਈ।
ਕਾਰਵਾਈ ਕੀਤੀ ਪੁਲਿਸ ਨੇ ਕੋਈ?
ਹਾਂਜੀ, ਕਾਰਵਾਈ ਤਾਂ ਬਥੇਰੀ ਕਰਨ ਡਏ, ਪਰ ਹੁਣ
ਸਿਕਿਉਰਿਟੀ ਦਿੱਤੀ ਤੁਹਾਨੂੰ?
ਹਾਂਜੀ।
ਗਨਮੈਨ ਦਿੱਤੇ ਸੀ?
ਦਿੱਤਾ ਹੈ।
ਅੱਜ ਗਨਮੈਨ ਨਹੀਂ ਆਏ?
ਅੱਜ ਨਹੀਂ, ਮੇਰਾ ਖਿਆਲ ਪਤਾ ਨਹੀਂ ਆਇਆ ਨਹੀਂ ਖਰੇ।
ਕਿੰਨੇ ਕਿੰਨੇ ਮੁੰਡੇ ਆਏ ਸੀਗੇ?
ਤਿੰਨ ਨੇ, ਇੱਕ ਬਾਹਰ ਸੀ ਤੇ ਦੋ ਨੇ ਗੋਲੀ ਚਲਾਈ ਹੈ, ਫਿਰ ਦੋ ਆਏ।
ਹੁਣ ਮੰਗ ਕੀ ਕਰਦੇ, ਕੀ ਇਨਸਾਫ ਹੋਣਾ ਚਾਹੀਦਾ?
ਮੰਗ ਤੇ ਭਾਜੀ ਅਸੀਂ ਤੇ ਕੀ ਕਰਨੀ ਹੈ, ਅਸੀਂ ਚਾਹੁੰਦੇ ਹਾਂ ਵੀ ਬੱਚਿਆਂ ਦੀ ਚੱਲ ਇਹੋ ਹੀ ਆ ਵੀ ਮਹਾਰਾਜ ਸੁੱਖ ਰੱਖੇ, ਹੋਰ ਮੰਗ ਆਹਾਂ ਕਾਹਦੀ ਮੰਗਣੀ ਹੈ ਵੀ ਇੱਥੇ ਪਈ।
ਸਰਕਾਰ 'ਚ ਕੋਈ ਗਿਲਾ ਹੈਗਾ ਤੁਹਾਨੂੰ? ਸਰਕਾਰ ਨੇ ਤੁਹਾਨੂੰ ਸਪੋਰਟ ਨਹੀਂ ਦਿੱਤੀ?
ਸਿਕਿਉਰਿਟੀ ਤਾਂ ਉਹਨਾਂ ਦਿੱਤੀ ਹੈ।
ਪਰ ਅੱਜ ਆਈ ਨਹੀਂ?
ਅੱਜ ਆਏ ਨਹੀਂ।
ਕਿੰਨੇ ਗਨਮੈਨ ਦਿੱਤੇ ਸੀ?
ਇੱਕ ਹੀ ਜੇ।
ਇੱਕੋ ਹੀ ਦਿੱਤੇ?
ਇੱਕੋ ਹੀ, ਹਾਂਜੀ, ਇੱਕ ਹੀ।
ਅੱਜ ਕਰੀਬ 1 ਵਜੇ ਦੇ ਕਰੀਬ ਸਾਨੂੰ ਇਨਫੋਰਮੇਸ਼ਨ ਆਈ ਸੀ ਕਿ ਡਾਕਟਰ ਕੁਲਵਿੰਦਰ ਸਿੰਘ ਭੰਗੂ, ਜਿਹਨਾਂ ਦਾ ਭੰਗੂ ਹਸਪਤਾਲ ਆ ਸੁਧਾਰ ਅੱਡੇ 'ਚ, ਤੇ ਦੋ ਅਣਪਛਾਤੇ ਵਿਅਕਤੀ ਜਿਹੜੇ ਆ ਉਹ ਆਏ ਨੇ ਦਵਾਈ ਦਾ ਬਹਾਨਾ ਲਾ ਕੇ ਤੇ ਉਹਨਾਂ ਦਵਾਈ ਮੰਗੀ ਤੇ ਉਸ ਤੋਂ ਬਾਅਦ 'ਚ ਡਾਕਟਰ ਸਾਹਿਬ ਨੂੰ ਗੋਲੀਆਂ ਮਾਰ ਕੇ ਤੇ ਫਰਾਰ ਹੋ ਗਏ।
ਕਿੰਨੀਆਂ ਗੋਲੀਆਂ ਵੱਜੀਆਂ?
ਇਹ ਹੁਣ ਡਾਕਟਰ ਸਾਹਿਬ ਦੱਸਣਗੇ।
ਤੇ ਹਾਲਤ ਉਹਨਾਂ ਦੀ ਕਿਸ ਤਰ੍ਹਾਂ ਦੀ ਸੀ?
ਹਾਲਤ ਆਪਰੇਸ਼ਨ ਚੱਲ ਰਿਹਾ, ਠੀਕ ਹੈ ਜੀ।
ਕੋਈ ਸੀਸੀਟੀਵੀ ਫੁਟੇਜ ਸਾਹਮਣੇ ਆਈ?
ਇਹ ਹੁਣ ਖੰਗਾਲਾਂਗੇ ਤਫਤੀਸ਼ ਦੌਰਾਨ।